ਅੱਜ ਮੈਂ ਜਿਹੜਾ ਬਠਿੰਡੇ ਦਾ ਦੌਰਾ ਜਿਹੜਾ ਸਾਡਾ ਚੱਲ ਰਿਹਾ ਜੀ ਯੁੱਧ ਨਸ਼ੇ ਵਿਰੁੱਧ, ਸਾਡੇ ਨੈਸ਼ਨਲ ਕਨਵੀਨਰ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ Punjab ਦੇ ਲੋਕਾਂ ਨਾਲ ਵਾਅਦਾ ਕੀਤਾ ਸੀ, ਬਹੁਤ ਸਾਰੇ ਵਾਅਦੇ ਕੀਤੇ ਸੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜੀ ਬਿਜਲੀ ਆ ਉਹ ਫ੍ਰੀ ਦੇਵਾਂਗੇ, ਉਹ 300 ਜਿਹੜੇ ਯੂਨਿਟ ਆ ਫ੍ਰੀ ਮਿਲ ਰਹੇ ਆ ਹਰ ਮਹੀਨੇ। ਕਿਸਾਨਾਂ ਨਾਲ ਕਿਹਾ ਸੀ ਦਿਨ ਨੂੰ ਬਿਜਲੀ ਦੇਵਾਂਗੇ, ਉਹ ਮਿਲ ਰਹੀ ਆ। ਮੁਹੱਲਾ ਕਲੀਨਿਕ ਕਿਹਾ ਸੀ ਬਣਾਤੇ ਆ ਔਰ ਲੋਕਾਂ ਨੂੰ ਦਵਾਈ ਮਿਲ ਰਹੀ ਆ। ਸਿਹਤ ਦੇ ਵਿੱਚ 24/7 ਮੈਡੀਸਨ, ਇਸ ਤਰ੍ਹਾਂ ਬਹੁਤ ਸਾਰੇ ਵਾਅਦੇ ਪੂਰੇ ਕੀਤੇ ਆ। ਇੱਕ ਸਾਡਾ ਵਾਅਦਾ ਇਹ ਸੀਗਾ ਕਿ Punjab ਨੂੰ ਨਸ਼ਾ ਮੁਕਤ ਕਰਨਾ। ਉਹ ਵਾਲੀ ਜਿਹੜੀ ਮੁਹਿੰਮ ਹੈ ਹੁਣ ਚੱਲ ਰਹੀ ਹੈ, ਜਿਹੜੀ ਕੈਬਨਿਟ ਸਬ ਕਮੇਟੀ ਬਣਾ ਕੇ। ਤੇ ਅਸੀਂ ਮੇਰੇ ਕੋਲੇ ਜਿਹੜਾ ਹੈਗਾ ਉਹ ਮੋਟੇ ਤੌਰ ਤੇ ਜਿਹੜਾ ਸਿਹਤ ਨਾਲ ਸੰਬੰਧਿਤ ਹੈ, ਚਾਹੇ ਜਿਹੜਾ ਬੰਦਾ ਟੀਕਾ ਲਾਉਂਦਾ ਉਹਨੂੰ ਗੋਲੀਆਂ ਤੇ ਲੈ ਕੇ ਆਉਣਾ, ਹਾਰਮ ਰਿਡਕਸ਼ਨ ਹੈ, ਸਟਿਗਮਾ ਰਿਡਕਸ਼ਨ ਹੈ ਕਿ ਲੋਕ ਸ਼ਰਮ ਦੇ ਮਾਰੇ ਘਰ ਨਾ ਬੈਠੇ ਰਹਿਣ, ਜਿਹੜੀਆਂ ਸਰਕਾਰੀ ਗੋਲੀਆਂ ਫ੍ਰੀ ਮਿਲਦੀਆਂ ਉਹ ਮੁੱਲ ਨਾ ਖਰੀਦਣ, ਇੱਧਰ ਉੱਧਰ ਚੋਰ ਬਜ਼ਾਰੀ ਨਾ ਹੋਵੇ, ਮੈਡੀਕਲ ਜਿਹੜੀਆਂ ਸਾਡੀਆਂ ਮੈਡੀਸਨ ਆ ਉਹਨਾਂ ਦਾ ਮਿਸਯੂਜ਼ ਨਾ ਹੋਵੇ, ਸਟਿਗਮਾ ਰਿਡਕਸ਼ਨ ਕਰਨਾ ਔਰ ਜਿਹੜੀ ਲੋਕਾਂ ਨੂੰ ਹੌਲੀ ਹੌਲੀ ਨਸ਼ਾ ਛੁਡਾ ਕੇ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ, ਕਿਸੇ ਕੰਮ ਨਾਲ ਜੋੜ ਕੇ, ਕਿਸੇ ਆਹਰੇ ਲਾ ਕੇ ਉਹਨਾਂ ਨੂੰ ਕੋਈ ਨਾ ਕੋਈ ਨੌਕਰੀ ਜਾਂ ਉਹਨਾਂ ਨੂੰ ਜਿਹੜਾ ਹੈਗਾ ਕੋਈ ਕੰਮ ਸ਼ੁਰੂ ਕਰਾਇਆ ਜਾਵੇ, ਉਹਨਾਂ ਨੂੰ ਜਿਹੜਾ ਐਂਟਰਪ੍ਰਨੌਰ ਬਣਾਇਆ ਜਾਵੇ। ਸੋ ਇਹ ਜਿਹੜੀ ਸਾਡੀ ਮਲਟੀ ਪ੍ਰੋਂਗ ਸਟ੍ਰੈਟਜੀ ਹੈ, ਇਹਦੇ 'ਚ ਸਾਡੇ ਜਿਵੇਂ ਸਕਿੱਲ ਡਿਵੈਲਪਮੈਂਟ ਹੋ ਗਿਆ, ਐਜੂਕੇਸ਼ਨ ਹੋ ਗਿਆ। ਮੈਂ ਜਿਹੜੇ ਨਸ਼ਾ ਕਰਦੇ ਆ ਬੱਚੇ ਉਹਨਾਂ ਨੂੰ ਮਿਲ ਕੇ ਆਇਆ, ਮੋਸਟਲੀ ਯੰਗ ਹੈ ਤੇ ਬਹੁਤਿਆਂ ਨੇ ਜਿਹੜਾ ਸ਼ੁਰੂਆਤ ਕੀਤੀ ਸਕੂਲ ਵਿੱਚ ਕੀਤੀ। ਸੋ ਸਕੂਲ ਐਜੂਕੇਸ਼ਨ ਦੇ ਉੱਤੇ ਫੋਕਸ ਕਰ ਰਹੇ ਆ ਵੀ ਜਿਹੜੇ ਬੱਚਿਆਂ ਦੇ ਵਿੱਚ ਕੀ ਟ੍ਰੈਂਡ ਹੈ, ਉਹਦੇ ਸਰਵੇ ਸ਼ੁਰੂ ਕੀਤੇ ਆ ਜੀ। ਉਹਨਾਂ ਨੂੰ ਜਿਹੜੇ ਨਸ਼ੇ ਵਾਲੇ ਆ ਨਾ ਜੀ, ਹੁਣ ਨਵੇਂ ਕਿਸਮ ਦੇ ਨਸ਼ੇ ਜਿਹੜੇ ਆ ਰਹੇ ਆ Punjab ਦੇ ਵਿੱਚ, ਜਿਵੇਂ ਤੁਸੀਂ ਦੇਖਿਆ ਹੋਣਾ ਵੀ ਸਟ੍ਰਾਬੇਰੀ ਆ, ਵੈਪਿੰਗ ਹੈ, ਬਹੁਤ ਸਾਰਿਆਂ ਨੂੰ ਬੰਦਿਆਂ ਨੂੰ ਟਰਮਸ ਨਹੀਂ ਇਹਦੀਆਂ ਪਤਾ ਹੋਣੀਆਂ। ਉਹ ਸਕੂਲ ਦੇ ਬੱਚਿਆਂ ਤੋਂ ਸ਼ੁਰੂ ਕਰਦੇ ਆ, ਜਦੋਂ ਬੱਚੇ ਨੂੰ ਆਦਤ ਪੈ ਜਾਂਦੀ ਆ ਫਿਰ ਉਹਨਾਂ ਨੂੰ ਚੋਰੀਆਂ ਕਰਨ ਲਾਉਂਦੇ ਆ। ਪਹਿਲਾਂ ਬੱਚੇ ਘਰ ਦਾ ਸਮਾਨ ਚੋਰੀ ਕਰਦੇ ਆ ਤੇ ਇਹੋ ਜਿਹੀਆਂ ਬੜੀਆਂ ਦਰਦ ਭਰੀਆਂ ਕਹਾਣੀਆਂ ਹੈਗੀਆਂ। ਔਰ ਕਈ ਤੁਸੀਂ ਦੇਖਿਆ ਵੀ ਰਿਸ਼ਤਿਆਂ ਦੇ ਜਿਹੜੇ ਖੂਨ ਹੁੰਦੇ ਆ, ਕੋਈ ਆਪਣੇ ਬਾਪ ਨੂੰ ਮਾਰ ਦਿੰਦਾ, ਕੋਈ ਮਾਂ ਦੇ ਗਹਿਣੇ ਚੋਰੀ ਕਰ ਲੈਂਦਾ, ਕਿਸੇ ਦੀ ਭੈਣ ਦਾ ਵਿਆਹ ਹੁੰਦਾ ਉਹਦਾ ਸਾਰਾ ਕੁਝ ਚੋਰੀ ਕਰਕੇ ਵੇਚ ਦਿੰਦਾ। ਸੋ ਬਹੁਤ ਜ਼ਿਆਦਾ ਜਿਹੜਾ ਇਹ ਸਾਰਾ ਜਿਹੜਾ ਸੁਸਾਇਟੀ ਦੇ ਵਿੱਚ ਕ੍ਰਾਈਮ ਵੀ ਆ ਉਹ ਵੀ ਨਸ਼ਿਆਂ ਨਾਲ ਜੁੜਿਆ ਹੋਇਆ। ਤੇ ਜੇਲ੍ਹਾਂ ਸਾਡੀਆਂ ਭਰੀਆਂ ਹੋਈਆਂ, ਪੁਲਿਸ ਓਵਰਬਰਡਨਡ ਹੈ, ਜੁਡੀਸ਼ਰੀ ਓਵਰਬਰਡਨਡ ਹੈ। ਤੇ ਇਹਨੂੰ ਡੀਕ੍ਰਿਮੀਨਲਾਈਜ਼ ਕਰਕੇ, ਲੀਗਲਾਈਜ਼ ਨਹੀਂ ਹੈ ਲੇਕਿਨ ਡੀਕ੍ਰਿਮੀਨਲਾਈਜ਼ ਕਰਕੇ ਜਿਹੜੇ ਨਸ਼ਾ ਕਰਨ ਵਾਲੇ ਆ ਔਰ ਜਿਹੜੇ ਫਸਟ ਟਾਈਮ ਯੂਜ਼ਰ ਹੈ, ਜਿਹੜੇ ਮਾਈਲਡ, ਜਿਹੜੇ ਕੋਈ ਮੈਡੀਕਲ ਜਾਂ ਜਿਹੜੇ ਕੋਈ ਉਹ ਅਫੀਮ ਭੁੱਕੀ ਵਾਲੇ ਆ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ 'ਚ ਲਿਆ ਕੇ ਨਸ਼ਾ ਛੁਡਾ ਕੇ ਉਹਨਾਂ ਨੂੰ ਇੱਕ ਨਾਰਮਲ ਜ਼ਿੰਦਗੀ ਵੱਲ ਜਿਹੜਾ ਹੈਗਾ ਪ੍ਰੇਰਿਤ ਕਰਨਾ ਤੇ ਉਸ ਰਸਤੇ 'ਤੇ ਪਾਉਣਾ ਉਹਨਾਂ ਨੂੰ। ਤੇ ਦੂਜੇ ਪਾਸੇ ਜਿਹੜੇ ਨਸ਼ਾ ਤਸਕਰ ਆ, ਮੇਰੇ ਨਾਲ ਐਸਐਸਪੀ ਸਾਹਿਬ ਖੜ੍ਹੇ ਆ ਇੱਧਰ, ਮੈਡਮ ਕੌਂਡਲ, ਤੇ ਇਹਨਾਂ ਦਾ ਕੰਮ ਹੈ ਕਿ ਜਿਹੜੇ ਨਸ਼ਾ ਵੇਚਣ ਵਾਲੇ ਆ, ਵਪਾਰੀ ਆ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ। ਉਹਨਾਂ ਨੇ ਜੇ ਕੋਈ ਪਾਪ ਦੀ ਕਮਾਈ ਨਾਲ ਕੋਈ ਪ੍ਰਾਪਰਟੀ ਬਣਾਈ ਵੀ ਹੈ ਤਾਂ ਉਹ ਵੀ ਉਹਨਾਂ ਕੋਲ ਨਹੀਂ ਰਹੇਗੀ। ਉਹਨਾਂ ਨੂੰ ਇੱਕ ਬਹੁਤ ਜਿਹੜਾ ਹੈਗਾ ਇੱਕ ਜਿਹੜੀ ਵਾਰਨਿੰਗ Punjab ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ ਵੀ ਜਿਹੜਾ ਨਸ਼ਾ ਵੇਚੇਗਾ ਪੁਲਿਸ ਉਹਦੇ ਪਿੱਛੇ ਹੋਏਗੀ, ਜਾਂ ਤਾਂ ਉਹ ਮਤਲਬ ਕਿ ਜੇਲ੍ਹ 'ਚ ਹੋਏਗਾ ਤੇ ਜਾਂ ਉਹ ਭੱਜ ਕੇ Punjab 'ਚੋਂ ਬਾਹਰ ਜਾਏਗਾ ਤੇ ਹੋ ਸਕਦਾ ਉਹ ਸਿਵਿਆਂ ਦੇ ਵਿੱਚ ਹੋਵੇ।
ਤੇ ਇਹ ਇੱਕ ਜਿਹੜੀ ਸਖਤ ਵਾਰਨਿੰਗ ਆ ਜਿਹੜੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਵਾਸਤੇ ਆ, ਔਰ ਇੱਕ ਜਿਹੜਾ ਨਰਮ ਰੁੱਖ ਹੈ ਉਹ ਨਸ਼ਾ ਕਰਨ ਵਾਲਿਆਂ ਵਾਸਤੇ ਆ। ਉਹਨਾਂ ਵਾਸਤੇ ਉਹ ਮਰੀਜ਼ ਹੈ, ਹੋ ਸਕਦਾ ਡਿਪਰੈਸ਼ਨ 'ਚ ਹੋਵੇ, ਕਿਸੇ ਦੇ ਸਿਰ ਕਰਜ਼ਾ ਹੋਵੇ, ਕਿਸੇ ਦਾ ਕੋਈ ਫੈਮਿਲੀ ਡਿਸਪਿਊਟ ਹੋਵੇ, ਕੋਈ ਹੋਰ ਪ੍ਰਾਪਰਟੀ ਡਿਸਪਿਊਟ ਹੋਵੇ, ਕਿਸੇ ਵਜ੍ਹਾ ਦੇ ਨਾਲ ਉਹ ਕੋਪ ਨਹੀਂ ਕਰ ਪਾ ਰਿਹਾ ਤੇ ਉਹ ਨਸ਼ਿਆਂ ਦਾ ਸਹਾਰਾ ਲੈ ਰਿਹਾ। ਉਹਨਾਂ ਦੇ ਨਾਲ ਹਮਦਰਦੀ ਆ, ਉਹਨਾਂ ਦੇ ਪਰਿਵਾਰਾਂ ਨਾਲ, ਉਹਦੀ ਮਾਂ ਨਾਲ, ਉਹਦੀ ਭੈਣ ਨਾਲ, ਉਹਦੀ ਘਰਵਾਲੀ ਨਾਲ, ਉਹਦੀ ਧੀ ਨਾਲ ਸਾਨੂੰ ਹਮਦਰਦੀ ਆ। ਉਹਨਾਂ ਵਾਸਤੇ ਅਸੀਂ ਜਿਹੜਾ ਹੈਗਾ ਪੂਰਾ Punjab ਸਰਕਾਰ ਵਚਨਬੱਧ ਹੈ ਕਿ ਉਹਨਾਂ ਨੂੰ ਇਸ ਦਲਦਲ ਚੋਂ ਬਾਹਰ ਕੱਢਾਂਗੇ। ਸੋ ਇਹ ਅੱਜ ਦਾ ਸਾਡਾ ਜਿਹੜਾ ਇਹ ਮਿਸ਼ਨ ਹੈਗਾ ਤੇ ਮੈਂ ਅੱਜ ਬਠਿੰਡਾ, ਇਸ ਤੋਂ ਬਾਅਦ ਮੈਂ ਬਰਨਾਲਾ, ਫਿਰ ਸੰਗਰੂਰ ਜਾਊਂਗਾ। ਸਾਰੇ Punjab ਦਾ ਜਿਹੜਾ ਹੈਗਾ ਉਹ ਜਿਹੜੇ ਨਸ਼ਾ ਛੁਡਾਊ ਕੇਂਦਰ ਹੈ ਜਾਂ ਜਿਹੜੇ ਰੀਹੈਬਿਲੀਟੇਸ਼ਨ ਸੈਂਟਰ ਹੈ, ਤੇ ਰੀਹੈਬਿਲੀਟੇਸ਼ਨ ਸੈਂਟਰ ਦੇ ਵਿੱਚ ਜਿਹੜੇ ਅਸੀਂ ਖੇਤੀਬਾੜੀ ਵਾਲਿਆਂ ਨਾਲ ਮਿਲ ਕੇ ਲੋਕਾਂ ਨੂੰ ਜਿਹੜੀਆਂ ਖੇਤੀ ਦੀਆਂ ਉੱਤਮ ਕਿਸਮ ਦੀਆਂ ਜਿਹੜੀਆਂ ਹੈਗੀਆਂ ਕੋਈ ਨਾ ਕੋਈ ਸਕਿੱਲ, ਚਾਹੇ ਜਿਹੜੀਆਂ ਤੁਹਾਡੀਆਂ ਕਿਚਨ ਗਾਰਡਨਿੰਗ ਆ, ਸਭ ਨੂੰ ਆਉਣੀ ਚਾਹੀਦੀ ਹੈ। ਇਸ ਤੋਂ ਸਿਵਾਏ ਜਿਹੜੇ ਤੁਹਾਡੇ ਹਾਈ ਵੈਲਿਊ ਜਿਹੜੇ ਜਿਵੇਂ ਤੁਹਾਡੇ ਅੱਜ ਕੱਲ੍ਹ ਜਿਹੜਾ ਤੁਸੀਂ ਸੁਣਦੇ ਹੋ ਕਿ ਸਟ੍ਰਾਬੇਰੀ ਦੀ ਫਾਰਮਿੰਗ ਹੈ, ਮਸ਼ਰੂਮਸ ਦੀ ਫਾਰਮਿੰਗ ਹੈ ਜਾਂ ਡਰੈਗਨ ਫਰੂਟ ਦੀ ਹੈ, ਜਿਹਦੇ ਨਾਲ ਕਿ ਥੋੜ੍ਹੀ ਜ਼ਮੀਨ 'ਚੋਂ ਵੀ ਤੁਸੀਂ ਵੱਧ ਪੈਸੇ ਕਮਾ ਸਕਦੇ ਹੋ। ਕੋਈ ਇਲੈਕਟ੍ਰੀਸ਼ਨ ਦਾ ਕੋਰਸ ਹੈ, ਕੋਈ ਟਰੈਕਟਰ ਮਕੈਨਿਕ ਦਾ ਕੋਰਸ ਹੈ, ਕੋਈ ਮੇਲ ਹੇਅਰ ਸਲੂਨ ਦਾ, ਜਾਂ ਕੋਈ ਜਿਹੜਾ ਹੈਗਾ ਇੱਥੇ ਫੂਡ ਕਰਾਫਟ ਇੰਸਟੀਚਿਊਟਸ ਹੈਗੀਆਂ ਉਹਦਾ ਕੋਈ ਜਿਹੜਾ, ਤਾਂ ਕਿ ਬੰਦਾ ਆਪਣਾ ਕੋਈ ਰੈਸਟੋਰੈਂਟ ਖੋਲ੍ਹ ਸਕੇ। ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ, ਅਸੀਂ ਉਹਨੂੰ ਮੌਕਾ ਦਿਆਂਗੇ ਕੰਮ ਕਰਨ ਦਾ।
ਇੱਕ ਸਰਕਾਰੀ ਹਸਪੀਟਲ ਨੂੰ ਕੋਈ ਨਿੱਜੀ ਕੰਪਨੀ ਨੂੰ ਦੇਣ ਦੀ ਪ੍ਰਪੋਜ਼ਲ ਹੈ ਸਰਕਾਰ ਦੀ ਕੋਈ?
ਇਹਦੇ 'ਚ ਫਰਕ ਆ ਜੀ ਥੋੜ੍ਹਾ ਜਿਹਾ। ਉਹਦੇ 'ਚ ਤੁਸੀਂ ਦੇਖਿਆ ਹੋਣਾ ਕਿ ਅਸੀਂ ਜਿਸ ਤਰ੍ਹਾਂ ਡਾਇਗਨੋਸਟਿਕ ਨੂੰ ਕਹਿੰਦੇ ਆ ਜੀ, ਉਹਦੇ 'ਚ ਅਸੀਂ ਕਰਸਨਾ ਡਾਇਗਨੋਸਟਿਕ ਆ, ਸਾਡਾ ਬਹੁਤ ਅੱਛਾ ਤਜਰਬਾ ਉਹਦੇ ਵਿੱਚ। ਬਹੁਤ ਸਾਰੇ ਸਾਡੇ ਹਸਪਤਾਲ, ਖਾਸ ਕਰਕੇ ਜਿਹੜੇ ਬਾਰਡਰ ਬੈਲਟ ਦੇ ਵਿੱਚ, ਅਸੀਂ ਕੁਛ ਇੱਕ ਹਸਪਤਾਲ ਆਇਡੈਂਟੀਫਾਈ ਕੀਤੇ ਆ ਜਿੱਥੇ ਸਾਡੇ ਕੋਲ ਸਪੈਸ਼ਲਿਸਟ ਦੀ ਸ਼ਾਰਟੇਜ ਹੈ, ਔਰ ਬਹੁਤ ਸਾਰੇ ਕਾਰਪੋਰੇਟ ਹਸਪੀਟਲ ਸਾਡੀ ਪਹਿਲਾਂ ਵੀ ਇਹਦੇ ਬਾਰੇ ਸਾਡਾ ਜਿਹੜਾ ਹੈਗਾ ਬਹੁਤ ਅੱਛਾ ਐਕਸਪੀਰੀਅੰਸ ਹੈ। ਜਿਵੇਂ ਅਸੀਂ ਡਾਇਲਸਿਸ ਦੇ ਸੈਂਟਰ ਵਿੱਚ ਆ, ਜਿਵੇਂ ਬਹੁਤ ਸਾਰੇ NGOs ਆ ਸਾਡੇ ਨਾਲ ਕਰਦੇ। ਪਹਿਲਾਂ ਹੁੰਦੇ ਸੀ ਦੋ ਮਸ਼ੀਨਾਂ ਲਾਤੀਆਂ, ਚਾਰ ਮਸ਼ੀਨਾਂ ਲਾਤੀਆਂ। ਅਸੀਂ ਜਿਵੇਂ ਹੈਲਪਫੁਲ NGO ਦੇ ਨਾਲ, ਹੰਸ ਫਾਊਂਡੇਸ਼ਨ ਦੇ ਨਾਲ, ਮਾਤਾ ਗੁਜਰੀ ਟਰਸਟ ਦੇ ਨਾਲ ਵੱਡੇ ਵੱਡੇ ਜਿੱਥੇ 20-25 ਮਸ਼ੀਨਾਂ ਹੋਣ, ਤਾਂ ਕਿ ਜੇ ਪੇਸ਼ੈਂਟ ਆਵੇ ਤਾਂ ਇਹ ਨਹੀਂ ਵੀ ਇੱਕ ਮਸ਼ੀਨ ਖਰਾਬ ਹੋ ਗਈ। ਤੁਸੀਂ ਦੇਖਦੇ ਹੋ ਨਾ ਵੀ ਇੱਕ ਮਸ਼ੀਨ ਖਰਾਬ ਹੋ ਗਈ, ਆਪਰੇਸ਼ਨ ਕਰ ਰਹੇ ਇੱਕੋ ਮਸ਼ੀਨ ਸੀ। ਨੈਫਰੋਲੋਜਿਸਟ ਹੈ, ਡਾਕਟਰ ਰੱਖਣਾ, ਤੁਸੀਂ ਕਿੰਨੇ ਰੱਖ ਲਓਗੇ? ਇਸ ਤਰ੍ਹਾਂ ਦੇ ਅਸੀਂ ਹੱਬ ਐਂਡ ਸਪੋਕ ਹੈ, ਉਹਦੇ ਵਿੱਚੋਂ ਕੁਛ ਇੱਕ ਸਾਡੀ ਪ੍ਰਾਈਵੇਟ ਨਾਲ ਕੋਲੈਬੋਰੇਸ਼ਨ ਹੋਏਗੀ। ਉਹ ਹਸਪਤਾਲ ਨਾ ਸਰਕਾਰੀ ਹੋਏਗਾ, ਮਰੀਜ਼ਾਂ ਵਾਸਤੇ ਟੋਟਲੀ ਫ੍ਰੀ ਹੋਏਗਾ। ਜਿੰਨੀਆਂ ਸਰਵਿਸਿਜ਼ ਹੈ ਉਹ ਸਰਵਿਸ ਪ੍ਰੋਵਾਈਡਰ ਅਸੀਂ ਕੁਛ ਜਗ੍ਹਾ 'ਤੇ ਹਾਇਰ ਕਰਾਂਗੇ, ਉਹ ਲੋਕਾਂ ਨੂੰ ਸਰਵਿਸਿਜ਼ ਫ੍ਰੀ ਮਿਲਣਗੀਆਂ। ਉਹ ਜਿੰਨਾ ਉਹਦਾ ਖਰਚਾ ਹੋਏਗਾ ਸਾਰਾ ਸਰਕਾਰ ਰੀਇੰਬਰਸ ਕਰੇਗੀ। ਇਹ ਅਸੀਂ ਇੱਕ ਜਿਹੜਾ ਪਾਇਲਟ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਔਰ ਤੁਸੀਂ ਦੇਖੋਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੇਮ ਚੇਂਜਰ ਹੈ। ਅਸੀਂ ਮਿਸਾਲ ਦੇ ਤੌਰ 'ਤੇ ਮੈਂ ਦੱਸਦਾ ਤੁਹਾਨੂੰ, ਅਜੇ ਮਿਸਾਲ ਦੇ ਤੌਰ 'ਤੇ ਅਸੀਂ ਇਹਨਾਂ ਨੂੰ ਸਾਰੀਆਂ ਜਿਹਨੂੰ ਅਸੀਂ ਐਸੈਂਸ਼ੀਅਲ ਡਰੱਗ ਲਿਸਟ ਕਹਿੰਦੇ ਦਵਾਈਆਂ ਦੇ ਦਿੱਤੀਆਂ, SMO ਨੂੰ, ਸਿਵਲ ਸਰਜਨ ਨੂੰ ਪੈਸੇ ਦੇ ਦਿੱਤੇ।
ਕਿਹੜੇ ਕਿਹੜੇ ਜ਼ਿਲ੍ਹੇ ਸਰ ਕਰ ਰਹੇ ਹੋ ਸਟਾਰਟਿੰਗ?
ਫਿਰ ਅਸੀਂ ਸਰਵੇ ਕੀਤਾ, ਪਹਿਲਾਂ 45% ਸੀ, ਹੁਣ 54% ਲੋਕਾਂ ਨੂੰ ਜਿਹੜੀ 54% ਮੈਡੀਸਨ ਮਿਲਦੀ ਆ, 46% ਅਜੇ ਨਹੀਂ ਮਿਲਦੀ।
ਤੇ ਉਹਦੇ ਅਸੀਂ ਕਾਰਨ ਦੇਖਿਆ ਉਹਦਾ ਕੀ ਹੈ ਕਿ ਐਡਮਿਨਿਸਟ੍ਰੇਸ਼ਨ ਦੇ ਵਿੱਚ ਦਿੱਕਤ ਹੈ। ਹੁਣ ਅਸੀਂ ਐਡਮਿਨਿਸਟ੍ਰੇਟਿਵ ਵਿੰਗ ਬਣਾ ਰਹੇ ਹਾਂ ਉਹਦੇ ਵਾਸਤੇ। ਪੇਸ਼ੈਂਟ ਫੀਡਬੈਕ ਸ਼ੁਰੂ ਕਰ ਰਹੇ ਹਾਂ ਕਿ ਤੁਸੀਂ ਜਾਓਗੇ ਸਿਵਲ ਹਸਪਤਾਲ 'ਚ ਫੱਟੇ ਲੱਗੇ ਹੋਣਗੇ, ਜੇ ਤੁਹਾਨੂੰ ਦਵਾਈ ਨਹੀਂ ਮਿਲਦੀ ਪਹਿਲਾਂ SMO ਨੂੰ ਫੋਨ ਕਰੋ, ਜੇ ਫਿਰ ਨਹੀਂ ਮਿਲਦੀ ਫਿਰ ਮੈਨੂੰ ਫੋਨ ਆਏਗਾ, ਅਗਲਾ ਫੋਨ ਮੇਰਾ ਹੈ ਜੀ ਉਹਦੇ ਵਿੱਚ। ਜੇ ਮੈਨੂੰ ਫੋਨ ਆਏਗਾ ਤਾਂ SMO 'ਤੇ ਕਾਰਵਾਈ ਹੋਏਗੀ, ਸਿਵਲ ਸਰਜਨ 'ਤੇ ਕਾਰਵਾਈ ਹੋਏਗੀ। ਜਦੋਂ ਤੁਹਾਨੂੰ ਦਵਾਈ ਦੇ ਦਿੱਤੀ, ਪੈਸੇ ਦੇ ਦਿੱਤੇ, ਮਰੀਜ਼ ਨੂੰ ਦਵਾਈ ਕਿਉਂ ਨਹੀਂ ਮਿਲ ਰਹੀ? ਇਸ ਕਰਕੇ ਅਸੀਂ ਜਿਹੜਾ ਪਾਇਲਟ ਪ੍ਰੋਜੈਕਟ ਹੈ ਉਹ ਅਸੀਂ ਜਦੋਂ ਲਿਸਟ ਆ ਜਾਏਗੀ, ਜਦੋਂ ਸਾਨੂੰ ਕੋਈ ਉਹਦੇ ਸਰਵਿਸ ਪ੍ਰੋਵਾਈਡਰ ਮਿਲ ਜਾਣਗੇ, ਜਦੋਂ ਉਹਨੂੰ ਲਾਂਚ ਕਰਾਂਗੇ, ਤੁਹਾਨੂੰ ਮੀਡੀਆ ਨੂੰ ਬੁਲਾਵਾਂਗੇ, ਸਾਰਾ ਕੁਝ ਦੱਸਾਂਗੇ। ਇੱਕ ਪਾਇਲਟ ਪ੍ਰੋਜੈਕਟ ਹੈ ਜੀ। ਆਪਾਂ ਇੱਕ ਨਵੀਂ ਸੋਚ ਲੈ ਕੇ ਆ ਰਹੇ ਹਾਂ। ਇੱਕ ਜਿਸ ਤਰ੍ਹਾਂ ਤੁਹਾਡੇ ਮੁਹੱਲਾ ਕਲੀਨਿਕ ਅਸੀਂ ਇੱਕ ਪਿੰਡ 'ਚ ਬਣਾਉਂਦੇ ਸੀ, ਕਦੇ AC ਚੋਰੀ ਹੋ ਗਿਆ, ਕਦੇ ਕੋਈ ਪ੍ਰੋਬਲਮ ਆ ਗਈ, ਕਦੇ ਕੋਈ ਹੋ ਗਈ, ਕਦੇ BP ਆਪਰੇਟਸ ਕੰਮ ਨਹੀਂ ਕਰਦਾ। ਹੁਣ ਅਸੀਂ ਮੋਬਾਈਲ ਮੁਹੱਲਾ ਕਲੀਨਿਕ ਲੈ ਕੇ ਆ ਰਹੇ ਹਾਂ ਜੀ। ਉਹਦੇ ਵਿੱਚ ਟੈਸਟ ਮੌਕੇ 'ਤੇ ਹੋਣਗੇ, ਇਹਦੇ 'ਚ 80 ਦਵਾਈਆਂ, ਉਹਦੇ 'ਚ 100 ਤੋਂ ਵੱਧ ਹੋਣਗੀਆਂ। ਉਹ ਇੱਕ ਜਿਹੜੀ ਮੋਬਾਈਲ ਕਲੀਨਿਕ ਹੈ ਉਹ ਫਿਕਸ ਡੇ 'ਤੇ ਫਿਕਸ ਟਾਈਮ 'ਤੇ ਇੱਕ ਪਿੰਡ ਜਾਏਗੀ, ਇੱਕ ਦਿਨ 'ਚ 2 ਪਿੰਡ ਕਵਰ ਕਰੇਗੀ, 6 ਦਿਨ 'ਚ ਉਹ 12 ਪਿੰਡ ਕਵਰ ਕਰੇਗੀ। ਸੋ ਆਮ ਤੌਰ 'ਤੇ ਅਸੀਂ ਦੇਖਿਆ ਵੀ ਜਿਹੜੇ ਪਿੰਡ 'ਚ ਖੁੱਲ੍ਹਿਆ ਹੁੰਦਾ ਉਹਦੇ ਮਰੀਜ਼ ਤਾਂ ਆ ਜਾਂਦੇ ਆ, ਲਾਗਲੇ ਪਿੰਡਾਂ ਵਾਲੇ ਉੱਥੇ ਵੀ ਨਹੀਂ ਆਉਂਦੇ ਜੀ, ਜਾਂ ਨਹੀਂ ਆ ਸਕਦੇ। ਉਹਨੂੰ ਐਕਚੁਅਲੀ ਦਵਾਈ ਦੀ ਲੋੜ ਆ, ਜਿਹੜਾ ਬਜ਼ੁਰਗ ਹੈ ਉਹ ਨਹੀਂ ਜਾ ਸਕਦਾ ਆਪਣੇ ਪਿੰਡ ਦੇ ਵਿੱਚ। ਉਹਦੇ ਨਾਲ ਇੱਕ ਜਿਹੜਾ ਮਤਲਬ ਉਹਦੇ ਨਾਲ ਇੱਕ ਨਾ ਸਪੈਸ਼ਲ ਉਹਦੇ ਨਾਲ ਜਿਹੜਾ ਪਬਲਿਕ ਰਿਲੇਸ਼ਨ ਅਫਸਰ ਵੀ ਹੋਏਗਾ ਉਸ ਵੈਨ ਦੇ ਵਿੱਚ, ਫਾਰਮਾਸਿਸਟ ਹੋਏਗਾ, ਲੈਬੋਰਟਰੀ ਟੈਕਨੀਸ਼ੀਅਨ ਹੋਏਗਾ, ਡਾਕਟਰ ਹੋਏਗਾ, ਪਾਇਲਟ ਹੋਏਗਾ, 5 ਬੰਦਿਆਂ ਦੀ ਟੀਮ ਹੋਏਗੀ। ਉਹ ਜਿਹੜਾ ਪਬਲਿਕ ਰਿਲੇਸ਼ਨ ਅਫਸਰ ਹੋਏਗਾ, ਇੱਕ ਪਿੰਡ ਦੇ ਵਿੱਚ ਪਿੰਡ ਸਿਹਤ ਕਮੇਟੀ ਹੋਏਗੀ, ਜਿਹਦੇ ਵਿੱਚ ਜਿਹੜੀ ਫੀਮੇਲ ਲੇਡੀ ਪੰਚਾਇਤ ਮੈਂਬਰ ਹੈ ਉਹਦੀ ਪ੍ਰਧਾਨ ਹੋਏਗੀ, ਆਸ਼ਾ ਵਰਕਰ ਉਹਦੀ ਸੈਕਟਰੀ ਹੋਏਗੀ, 15 ਮੈਂਬਰ ਹੋਣਗੇ। ਜਦੋਂ ਉਹ ਵੈਨ ਆਉਣੀ ਉਹਨਾਂ ਨੂੰ ਰੀਅਲ ਟਾਈਮ ਪਤਾ ਹੋਏਗਾ ਕਿ 15 ਮਿੰਟ 'ਚ ਪਹੁੰਚ ਰਹੀ ਹੈ, ਜਿੱਥੇ ਗੁਰਦੁਆਰਾ, ਮੰਦਿਰ, ਸਾਂਝੀ ਜਗ੍ਹਾ, ਦਰਵਾਜ਼ਾ, ਉੱਥੇ ਜਿਹੜੇ ਜਿਨ੍ਹਾਂ ਨੇ ਦਵਾਈ ਲੈਣੀ ਉਹ ਸਾਰੇ ਇਕੱਠੇ ਕਰ ਲੈਣਗੇ ਜੀ ਉਹ। ਸੋ ਇੱਕ ਬਹੁਤ ਵਧੀਆ ਇੱਕ ਨਵੀਂ ਸੋਚ ਲੈ ਕੇ ਆ ਰਹੇ ਹਾਂ। ਸੋ ਇਹਦੇ ਨਾਲ ਉਹ ਪ੍ਰਾਇਮਰੀ ਕੇਅਰ ਦੇ ਵਿੱਚ ਹੈ, ਸੈਕੰਡਰੀ ਕੇਅਰ ਦੇ ਵਿੱਚ ਜਿਹੜੇ ਤੁਹਾਡੇ ਸਰਵਿਸ ਪ੍ਰੋਵਾਈਡਰ ਲਵਾਂਗੇ ਅਸੀਂ। ਜਿਵੇਂ ਅਸੀਂ ਸਪੋਜ਼ ਗੋਡੇ ਬਦਲਨੇ ਆ ਜੀ, ਉਹਦੇ 'ਚ Punjab ਦੇ ਵਿੱਚ 100-200 ਹਸਪੀਟਲ ਦੀ ਕੀ ਲੋੜ ਹੈ ਜੀ? 4 ਜਾਂ 5 ਸੈਂਟਰ ਬਣਾਵਾਂਗੇ। ਸਟੈਂਟ ਪਾਣੇ ਆ, 4-5 ਸੈਂਟਰ ਬਣਾਵਾਂਗੇ। ਹੱਬ ਐਂਡ ਸਪੋਕ। ਬ੍ਰੇਨ the surgery ਕਰਨੀ ਹੈ, 4 ਜਾਂ 5 ਸੈਂਟਰ ਬਣਾਵਾਂਗੇ ਐਕਸੀਲੈਂਟ, ਅਤੇ ਬਾਕੀ ਸਾਰੇ ਉੱਥੇ ਆ ਕੇ ਕਰਾ ਲੈਣਗੇ। Punjab ਕਿੱਡਾ ਕੁ ਵੱਡਾ ਜੀ। ਜੱਚਾ ਬੱਚਾ ਉਹਦਾ 200 ਕੇਂਦਰ ਬਣਾਊਂਗਾ ਜੀ। ਉਹਦੇ 'ਚ ਲੇਡੀ ਡਾਕਟਰ ਨਹੀਂ ਮਿਲਦੇ ਜੀ, ਲੇਡੀ ਡਾਕਟਰ ਦਾ ਅਨਸਥੈਟਿਸਟ ਨਹੀਂ ਹੈ, ਅਨਸਥੈਟਿਸਟ ਦਾ ਪੀਡੀਆਟ੍ਰੀਸ਼ੀਅਨ ਨਹੀਂ ਹੈ। ਜਿਹੜਾ ਸਰਵਿਸ ਪ੍ਰੋਵਾਈਡਰ ਹੋਏਗਾ ਉਹ ਆਪੇ ਸਾਰਾ ਕੁਛ ਕਰੇਗਾ। ਜਿਹੜੇ ਯੰਗਸਟਰਸ ਆ ਉਹ ਵੀ ਆਉਣਾ ਚਾਹੁੰਦੇ ਆ, ਉਹ ਸਾਰਾ ਕੁਛ ਹੋਏਗਾ ਉੱਥੇ। ਜੱਚਾ ਬੱਚਾ ਕੇਂਦਰ ਮੈਂ 200 ਚਲਾਊਂਗਾ, 250 ਚਲਾਊਂਗਾ, 300 ਚਲਾਊਂਗਾ। ਉਹ ਹਰ ਜਗ੍ਹਾ 'ਤੇ 10, ਹਰ 5-7 ਕਿਲੋਮੀਟਰ 'ਤੇ ਹੋਣਾ ਚਾਹੀਦਾ ਜੱਚਾ ਬੱਚਾ ਕੇਂਦਰ।
ਡਾਕਟਰ ਸਾਹਿਬ,
ਬਾਕੀ ਇਹੋ ਜਿਹੀ ਕੋਈ ਐਮਰਜੈਂਸੀ ਨਹੀਂ ਜਿਹੜੇ ਅੱਧੇ ਅੱਧੇ ਘੰਟੇ, ਪੌਣੇ ਘੰਟੇ ਜਿਹੜੀ ਹਸਪਤਾਲ 'ਚ ਪਹੁੰਚ ਜਾਏ।
ਡਾਕਟਰ ਸਾਹਿਬ, ਨਸ਼ਿਆਂ ਵਿਰੁੱਧ ਇੱਕ ਜੰਗ ਚੱਲ ਰਹੀ ਹੈ, ਪਰ ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈ? ਸੋ ਕਿਉਂਕਿ ਪਿੰਡਾਂ ਦੇ ਜਿਹੜੇ ਪੁਰਾਣੀਆਂ ਕਮੇਟੀਆਂ ਨੇ, ਨਸ਼ਾ ਰੋਕੂ ਕਮੇਟੀਆਂ, ਉਹ ਕਹਿੰਦੇ ਸਾਡੇ ਖਿਲਾਫ ਮਾਮਲੇ ਦਰਜ ਕੀਤੇ ਗਏ ਆ, ਅਸੀਂ ਕਿਵੇਂ ਸਹਿਯੋਗ ਕਰੀਏ?
ਲੋਕਾਂ ਦਾ ਐਕਚੁਅਲੀ ਪਤਾ ਕੀ ਸੀਗਾ ਜੀ, ਇੱਕ ਨਾ Punjab ਦੇ ਵਿੱਚ ਪੋਲੀਟੀਸ਼ੀਅਨ, ਪੁਲਿਸ ਔਰ ਕ੍ਰਿਮੀਨਲ ਜਿਹੜੀ ਨੈਕਸਸ ਸੀਗੀ, ਨਸ਼ਾ ਵੇਚਣ ਵਾਲੇ ਦੀ ਨੈਕਸਸ ਸੀ। ਔਰ ਮਤਲਬ ਤੁਸੀਂ ਸੁੱਖ ਨਾਲ ਕਈ ਬੰਦੇ ਇਸ ਤਰ੍ਹਾਂ ਦੇ ਸੀਗੇ ਜਿਹੜੇ ਨਸ਼ਾ ਵੇਚਣ ਵਾਲੇ ਸੀਗੇ, ਉਹੀ ਕਮੇਟੀਆਂ ਦੇ ਪ੍ਰਧਾਨ ਲੱਗੇ ਹੋਏ ਸੀਗੇ।
ਕਮੇਟੀ ਦੇ। ਠੀਕ ਹੈ,
ਸੋ ਉਹ ਹੁਣ ਬਦਲੇ ਜਾਣਗੇ ਸਾਰੇ।
ਠੀਕ।
ਅਤੇ ਅਦਰਵਾਈਜ਼ Punjab ਦਾ ਇਹ ਦੇਖੋ, ਮੈਂ 40 ਸਾਲ ਤੋਂ ਮੈਨੂੰ ਹੋ ਗਿਆ ਡਾਕਟਰੀ ਕਰਦੇ ਨੂੰ। ਅੱਜ ਤੋਂ 20 ਸਾਲ ਪਹਿਲਾਂ, ਤੁਸੀਂ ਵੀ ਕਾਫੀ ਪੁਰਾਣੇ ਪੱਤਰਕਾਰ ਹੋ ਗਏ, Punjab 'ਚ ਟੀਕੇ ਲਾਉਣ ਵਾਲਾ ਕੋਈ ਨਹੀਂ ਸੀਗਾ ਜੀ। ਫੀਮ ਭੁੱਕੀ ਵਾਲਾ ਕੋਈ ਕੋਈ ਲੱਭ ਜਾਂਦਾ ਸੀ, ਉਹ ਇੰਨੇ ਨਹੀਂ ਸੀਗੇ। ਮਤਲਬ ਟੀਕੇ ਲਾਉਣ ਵਾਲਾ ਕੋਈ ਨਹੀਂ ਸੀਗਾ, ਨਾਰਥ ਈਸਟ ਵਿੱਚ ਹੁੰਦੇ ਸੀਗੇ। ਇਹ ਬਿਮਾਰੀ ਪਿਛਲੇ 20 ਸਾਲ ਤੋਂ ਆਈ ਆ, 15-20 ਸਾਲ ਤੋਂ, ਔਰ ਜਦੋਂ ਤੁਹਾਡਾ ਅੱਤਵਾਦ ਦਾ ਦੌਰ ਆਇਆ ਉਸ ਤੋਂ ਬਾਅਦ ਇਹ ਜਿਹੜੀ ਬਿਮਾਰੀ ਹੈ, ਨਾਰਕੋ ਟੈਰਰਿਜ਼ਮ ਕਹਿੰਦੇ ਆ ਉਹਨੂੰ, ਉਸ ਤੋਂ ਬਾਅਦ ਆਈ ਹੈ। ਇਹ ਜਾਨਲੇਵਾ ਹੈ। ਇਹਦੇ ਨਾਲ Punjab ਦੇ ਵਿੱਚ ਕਾਲੇ ਪੀਲੀਏ ਦੀ, ਏਡਸ ਦੀ, ਉਹ ਵਾਲੀਆਂ ਅਲਾਮਤਾਂ ਵੀ ਬਹੁਤ ਵੱਧ ਰਹੀਆਂ, ਸੈਕਸ਼ੂਅਲੀ ਟਰਾਂਸਮਿਟਡ ਡਿਜ਼ੀਜ਼ ਦੀ। ਇਹ ਸਾਡੀ ਜਵਾਨੀ ਨੂੰ ਖਾ ਰਹੀ ਹੈ। ਇਹਦੇ 'ਚ ਕੋਈ ਦੇਸ਼ ਦੇ ਦੂਜੇ ਪਾਸੇ ਡਰੋਨ ਭੇਜਣ ਵਾਲੇ ਦੁਸ਼ਮਣ ਤਾਂ ਹੈ ਹੀ ਹੈ, ਕੁਦਰਤੀ ਗੱਲ ਹੈ, ਕੁਛ ਨਾ ਕੁਛ ਅੰਦਰ ਵੀ ਆ ਗਿਆ। ਜਿਹੜੇ ਅੰਦਰ ਹੈਗੇ ਉਹਨਾਂ ਦੇ ਵਿੱਚੋਂ ਕੁਛ ਇੱਕ ਜਿਹੜੇ ਹੈਗੇ ਉਹ ਕਮੇਟੀਆਂ ਬਣਾਈ, ਕਮੇਟੀਆਂ ਦੇ ਪ੍ਰਧਾਨ ਬਣੀ ਬੈਠੇ ਆ।
Sir,
ਮੰਤਰੀ ਸਾਹਿਬ, ਇੱਕ ਹਰਿਆਣੇ ਦੇ ਮੁੱਖ ਮੰਤਰੀ ਨੇ ਕਿਹਾ ਵੀ Punjab ਸਰਕਾਰ ਕਿਸਾਨਾਂ ਨੂੰ ਉਕਸਾ ਰਹੀ ਆ।
ਯਾਰ, ਜਿਹੜੇ ਬੰਦੇ ਨੇ ਪਿਛਲੇ 13 ਮਹੀਨੇ ਤੋਂ ਸੜਕਾਂ ਦੇ ਉੱਤੇ ਕੰਧਾਂ ਬਣਾਈਆਂ ਹੋਈਆਂ, ਛੱਜ ਤਾਂ ਬੋਲੇ ਛਾਣਨੀ ਕੀ ਬੋਲੇ ਜੀ। ਮਤਲਬ ਨਾ ਬੜੇ ਦੁੱਖ ਦੀ ਗੱਲ ਹੈ। ਉਹਨਾਂ ਨੂੰ ਚਾਹੀਦਾ ਵੀ ਪਹਿਲੀ ਗੱਲ ਤਾਂ ਹੈਗੀ ਆ ਵੀ ਉਹ ਜਿਹੜੇ ਹੈਗੇ ਆ, ਜੇ ਕਿਸਾਨਾਂ ਦੇ ਹਮਦਰਦੀ ਹੈ, ਜੇ ਕਹਿੰਦੇ ਮੈਂ ਕਿਸਾਨ ਦਾ ਬੇਟਾ, ਜੇ ਉਹਨਾਂ ਨੇ ਕਿਸਾਨ ਦੇ ਘਰ ਜਨਮ ਲਿਆ ਤਾਂ ਉਹ ਜਿਹੜੀਆਂ ਸੜਕਾਂ ਹੈਗੀਆਂ ਉਹ ਚੱਕ ਦੇਣ ਉਹ ਬਾਰਡਰ। ਇਹ ਸਾਡੇ ਅੰਨਦਾਤਾ ਹੈ, ਇਹ ਕੋਈ ਅੱਤਵਾਦੀ ਨਹੀਂ ਹੈ। ਇਹ ਆਪਣੀ ਰਾਜਧਾਨੀ 'ਚ ਜਾ ਸਕਦੇ ਆ, ਉਹਨਾਂ ਨੂੰ ਜਾਣ ਦੇਣਾ ਚਾਹੀਦਾ। ਉਹਨੂੰ ਕੀ ਹੱਕ ਹੈ ਜੀ? ਇਲੀਗਲ ਐਕਟੀਵਿਟੀ ਕਰ ਰਹੇ ਆ ਉਹ। ਅਤੇ ਉਹ ਮਤਲਬ ਜਿਹੜੀ ਇੱਕ ਨਾ ਇਮਾਨਦਾਰੀ ਨਹੀਂ ਹੈ ਜੋ ਉਹਦੇ 'ਚ ਕਹਿ ਰਹੇ, ਬਿਲਕੁਲ ਇਮਾਨਦਾਰੀ ਨਹੀਂ ਹੈ। ਮੁੱਖ ਮੰਤਰੀ ਹੈ ਸਾਡੇ ਹਰਿਆਣੇ ਦੇ ਵਿੱਚ ਬਹੁਤ ਜ਼ਿਆਦਾ, ਮੈਂ ਤੁਹਾਨੂੰ ਜਦੋਂ 13 ਮਹੀਨੇ ਕਿਸਾਨ ਰਹੇ ਮੈਂ ਉੱਥੇ ਰਿਹਾ, ਬਹੁਤ ਜ਼ਿਆਦਾ ਮੇਰੇ ਮਿੱਤਰ ਦੋਸਤ ਹਰਿਆਣੇ 'ਚ। ਇੱਕੋ ਹੀ ਹੁੰਦਾ ਸੀ ਸਟੇਟ, ਦੋ ਥੋੜ੍ਹੀ ਅਸੀਂ, ਸਾਡੇ ਮਤਲਬ ਰੋਟੀ ਬੇਟੀ ਦੀ ਸਾਂਝ ਹੈ। ਉਹਨਾਂ ਨੂੰ ਇਹੋ ਜਿਹੀ ਗੱਲ ਗੈਰ ਜ਼ਿੰਮੇਵਾਰ ਨਹੀਂ ਕਰਨੀ ਚਾਹੀਦੀ। ਇਹ ਕੀ ਮਤਲਬ ਹੋਇਆ ਜੀ? ਡਬਲ ਇੰਜਨ ਸਰਕਾਰ ਹੈ, ਮਤਲਬ ਗੱਲਬਾਤ ਵੀ ਚੱਲੂਗੀ, ਮਰਨ ਵਰਤ ਵੀ ਚੱਲੇਗਾ ਔਰ ਸੜਕਾਂ ਵੀ ਬੰਦ ਰਹਿਣਗੀਆਂ। ਹਿਪੋਕ੍ਰੇਸੀ ਦੀ ਵੀ ਹੱਦ ਹੁੰਦੀ ਹੈ ਜੀ ਕੋਈ। ਜੇ ਤੁਸੀਂ ਗੱਲਬਾਤ ਕਰ ਰਹੇ ਹੋ ਤਾਂ ਫਿਰ ਧਰਨੇ ਦਾ ਕੋਈ ਮਤਲਬ ਨਹੀਂ, ਫਿਰ ਮਰਨ ਵਰਤ ਦਾ ਕੋਈ ਮਤਲਬ ਨਹੀਂ, ਸੜਕਾਂ ਬੰਦ ਕਰਨ ਦਾ ਕੋਈ ਮਤਲਬ ਨਹੀਂ ਹੈ। ਮੁੱਖ ਮੰਤਰੀ ਸਾਹਿਬ ਨੂੰ ਥੋੜ੍ਹਾ ਜਿਹਾ ਆਪਣੀ ਜਿਹੜੀ ਪੀੜ੍ਹੀ ਥੱਲੇ ਵੀ ਸੋਟਾ ਫੇਰਨਾ ਚਾਹੀਦਾ।
ਸਰ, ਸਿਵਲ ਹਸਪੀਟਲ ਵਿੱਚ JSSK scheme ਦੇ ਅਧੀਨ ਗੱਡੀਆਂ ਪਾਈਆਂ ਗਈਆਂ, ਪਰ ਜਿਹੜੇ ਡਰਾਈਵਰ ਆ, ਜੇ ਕੋਈ ਪ੍ਰਾਈਵੇਟ ਗੱਡੀ ਵੀ ਲੈ ਕੇ ਜਾਂਦਾ ਤੇ ਉਹਦੇ ਜਿਹੜੇ ਖਰਚੇ ਸਰਕਾਰ ਤੋਂ ਪਾਏ ਜਾਂਦੇ।
ਨਹੀਂ, JSSK ਤੁਹਾਨੂੰ ਪਤਾ ਸਕੀਮ ਕੀ ਹੈ ਜੀ?
ਜਿਹੜੀ ਜਨਨੀ ਸ਼ਿਸ਼ੂ ਸੁਰੱਖਿਆ ਕਾਰਜਕ੍ਰਮ ਦੇ ਅਧੀਨ ਗੱਡੀਆਂ ਪਾਈਆਂ,
ਹਾਂ, ਉਹਦੇ ਵਿੱਚ ਜਦੋਂ ਉਹਨਾਂ ਨੇ ਲੇਡੀਜ਼ ਨੇ ਆਉਣਾ, ਅਸੀਂ ਉਹਨਾਂ ਨੂੰ ਐਂਬੂਲੈਂਸ ਸਰਵਿਸ ਪ੍ਰੋਵਾਈਡ ਕਰਦੇ ਹਾਂ। ਉਹਦੇ 'ਚ ਜਿਹੜਾ ਤੁਹਾਡੇ ਮਤਲਬ ਮੈਨੂੰ ਤੁਹਾਡੀ ਗੱਲ ਨਾ ਕੋਈ ਬਹੁਤ ਜ਼ਿਆਦਾ ਮੈਨੂੰ ਕਲੈਰਿਟੀ ਨਹੀਂ ਹੈ ਇਹਦੀ। ਉਹਦੇ 'ਚ ਉਹਨਾਂ ਨੂੰ
ਮੈਂ ਦੱਸਦਾ ਜੀ, ਉਹ ਜਦੋਂ ਕਈ ਵਾਰੀ ਉਹਦੇ 'ਚ ਬੈਠ ਕੇ ਜਾਣਾ ਪੈਂਦਾ, ਉਹ ਗੱਡੀਆਂ ਵੈਗਨਾਰ ਹੈਗੀ, ਪਰ ਉਹ ਕਹਿੰਦੇ ਐਂਬੂਲੈਂਸ ਤੇ ਜਾਣਾ, ਪਰ ਮੇਜਰ ਆਪਰੇਸ਼ਨ ਹੋਇਆ,
ਹਾਂ,
ਉਹ ਆਪਣੀ ਪ੍ਰਾਈਵੇਟ ਕਰ ਲੈਂਦੇ ਆ,
ਉਹ ਜਦੋਂ ਐਂਬੂਲੈਂਸ ਲੈ ਕੇ ਵਗ ਜਾਂਦਾ, ਪਰ ਉਹ ਖਰਚਾ ਫਿਰ ਵੀ ਉਹੀ ਆਪ ਪਾਉਂਦਾ।
ਫੇਰ ਵੀ ਪਾ ਦਿੰਦਾ, ਉਹ ਟੂਰ ਆਪਣਾ ਹੀ ਪਾ ਦਿੰਦਾ।
ਅੱਛਾ ਚਲੋ, ਇਹ ਤਾਂ ਫਿਰ ਉਹ ਹੋ ਗਈ ਮਾਲ ਪ੍ਰੈਕਟਿਸ ਹੋ ਗਈ ਨਾ। ਮੈਨੂੰ ਤੁਸੀਂ ਕੋਈ ਐਕਸ਼ਨੇਬਲ ਇਨਫੋਰਮੇਸ਼ਨ ਦਿਓ, ਐਕਸ਼ਨ ਹੋ ਜਾਏਗਾ ਜੀ। ਹਾਂ, ਐਕਸ਼ਨ ਹੋ ਜਾਏਗਾ।
ਠੀਕ ਹੈ ਜੀ।